ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਹੈਗਾ ਦਿਨ ਮੰਗਲਵਾਰ ਤੇ ਆਪਾਂ ਅੱਜ ਕੰਮ ਸਟਾਰਟ ਕਰਿਆ ਆ। ਦੋ ਰਾਈਡ ਆਪਾਂ ਲਾ ਚੁੱਕੇ ਆ, ਤੀਜੀ ਰਾਈਡ ਆਪਣੀ ਤਰਤਾਲੀ ਬੱਸ ਸਟੈਂਡ ਤੋਂ। ਪਹਿਲੀਆਂ ਰਾਈਡ ਆਪਾਂ ਖਰੜ ਤੋਂ ਚੱਕੀ ਸੀਗੀ ਮੋਹਾਲੀ, ਤੇ ਇੱਕ ਰਾਈਡ ਫਿਰ ਤਰਤਾਲੀ ਬੱਸ ਸਟੈਂਡ ਤੱਕ ਤਰ ਮੋਹਾਲੀ ਤੋਂ। ਤੇ ਹੁਣ ਆਪਣੀ ਇੱਕ ਰਾਈਡ ਹੋਰ ਹੈ, ਇਹ ਲੱਗ ਰਹੀ ਆਪਣੀ ਤਰਤਾਲੀ ਬੱਸ ਸਟੈਂਡ ਤੋਂ। ਕਿੱਥੇ ਜਾਣੀ ਇਹ? ਇਹ ਜਾਣੀ ਨਿਆ ਗਾਉਂ। ਉਹ ਤੇਰਾ ਭਲਾ ਹੋਏ, ਤਾਂ ਮੈਂ ਪੜ੍ਹਿਆ ਹੀ ਨਹੀਂ। ਨਵੇਂ ਗਰਾਊਂਡ ਦਾ ਤਾਂ ਆਪਾਂ ਪੱਕਾ ਬਾਈਕਾਟ ਕਰਿਆ ਵਾ। ਚਲੋ ਕੋਈ ਨਹੀਂ, ਛੱਡ ਕੇ ਆਉਂਦੇ ਆ। ਇਹ ਉਹ ਰਾਈਡ ਤਰਤਾਲੀ ਬੱਸ ਸਟੈਂਡ ਤੋਂ ਨਵੇਂ ਗਰਾਊਂਡ ਤੱਕ। ਇਹ ਪੰਪ ਤੇ ਖੜਿਆ ਬੰਦਾ ਤੇ ਆਪਾਂ ਪਹੁੰਚਦੇ ਆਪਾਂ, ਮੈਸੇਜ ਕਰੀ ਜਾਂਦਾ ਹਲੇ ਇਹ। ਤੇ ਅੱਜ ਬੱਦਲਵਾਈ ਹੋਈ, ਮੌਸਮ ਘੈਂਟ ਹੈ, ਧੁੱਪ ਵਾਲਾ ਮੌਸਮ ਬਿਲਕੁਲ ਨਹੀਂ ਹੈਗਾ। ਲਾਈਟਾਂ ਤੇ ਖੜੇ ਇਸ ਟਾਈਮ ਆਪਾਂ, ਵੱਧਦੇ ਹਾਂ ਅੱਗੇ ਨੂੰ, ਬਣੇ ਰਹੋ ਵੀਡੀਓ ਦੇ ਨਾਲ। ਜਿਹੜੀ ਰਾਈਡ ਆਪਾਂ ਨਾ ਤਰਤਾਲੀ ਚੋਂ ਚੱਕੀ ਸੀਗੀ, ਪੂਰੇ ਨਵੇਂ ਗਰਾਊਂਡ ਆ ਕੇ ਖਤਮ ਕਰਤੀ। ਦੇਖ ਲਓ, ਨਵੇਂ ਗਰਾਊਂਡ ਮੈਂ ਇਸ ਕਰਕੇ ਲਿਆਉਂਦਾ, ਤੁਸੀਂ ਉਹਦਾ ਦਾ ਰਸਤਾ ਦੇਖ ਸਕਦੇ ਅੱਗੇ ਦਾ। ਮੀਂਹ ਵੀ ਆ ਗਿਆ ਵੈਸੇ। ਆਹ ਹਾਲ ਹੈ ਗਲੀਆਂ ਦਾ, ਇਹੋ ਜਿਹੇ ਰਸਤੇ ਉਰੇ, ਤਾਂ ਹੀ ਨਹੀਂ ਆਪਾਂ ਨਵੇਂ ਗਰਾਊਂਡ ਆਉਂਦੇ ਹੈਗੇ। ਤੇ ਅੱਗੋਂ ਤੁਸੀਂ ਏਰੀਆ ਦੇਖੋ ਪਹਿਲਾਂ। ਇਹਦੇ ਨਾਲੋਂ ਚੰਗਾ ਤਾਂ ਕਿਸੇ ਪਿੰਡ ਪੁੰਡ ਦੀ ਰਾਈਡ ਪੈ ਜਾਵੇ, ਬੰਦਾ ਉੱਧਰ ਚੱਲ ਜਾਂਦਾ, ਪਰ ਉਰੇ ਨਾ ਆਵੇ ਬਾਈ ਕਦੇ ਵੀ। ਅਣਜਾਣ ਬੰਦਾ ਜ਼ਰੂਰ ਫਸਦਾ। ਕੁਝ ਏਰੀਏ ਹੈਗੇ ਜਿੱਥੇ ਆਪਾਂ ਬਿਲਕੁਲ ਵੀ ਨਹੀਂ ਜਾਂਦੇ ਹੈਗੇ। ਤੇ ਕਮਾਲ ਦੀ ਗੱਲ ਇਹ ਹੈ ਕਿ ਅੱਜ ਰਾਈਡ ਕੋਈ ਨਹੀਂ ਪੈ ਰਹੀ ਇੱਥੇ indriver ਦੇ। ਹੁਣ ਆਪਾਂ ਉਬਰ ਔਨ ਕਰਦੇ ਹਾਂ, ਗੱਡੀ ਮੋੜ ਕੇ ਖੜਾਉਂਦੇ ਹਾਂ। ਉਹ ਵੀ ਘੁੰਮਦੇ ਘੁਮਾਉਂਦੇ ਆਪਾਂ ਨਾ ਛੱਤਬੀੜ ਪਹੁੰਚ ਗਏ ਤੇ indriver ਦਾ ਕਪ ਕਰਿਆ ਆਪਾਂ ਰਿਚਾਰਜ ਤੇ ਤਿੰਨ ਰਾਈਡਾਂ ਲਾਈਆਂ। ਜਿਹੜੀ ਹੁਣ ਰਾਈਡ ਲਾਈ ਹੈ, ਇਹ ਲਾਈ ਆਪਾਂ ਆਫਲਾਈਨ। ਜਿਹੜੇ ਬੰਦੇ ਆਪਾਂ ਨੂੰ ਕਿਹੜਾ ਪਿੰਡ ਆ, ਨਵੇਂ ਗਰਾਊਂਡ ਤੋਂ ਬਾਈ ਤੱਕ ਲੈ ਕੇ ਆਏ ਤੇ ਉਹਨਾਂ ਨੂੰ ਉਹ ਹੀ ਕਹਿੰਦੇ ਕਿ ਸਾਨੂੰ ਛੱਤਬੀੜ ਵੀ ਛੱਡਿਆ, ਉਹਨਾਂ ਨੂੰ ਫਿਰ ਅੱਗੇ ਮੈਂ ਛੱਤਬੀੜ ਵੀ ਲੈ ਆਇਆ। ਤਾਂ ਕਰਕੇ ਬਸ ਹੁਣ ਹੁਣ ਖੜੇ ਆ, ਹੁਣ ਦੇਖੀਏ ਬਾਹਰ ਕੋਈ ਵਾਪਿਸ ਜਾਣ ਦੀ ਰਾਈਡ। ਇਸ ਟਾਈਮ ਆਪਾਂ ਖੜੇ ਆ ਸੱਤਰ ਵਾਲੀਆਂ ਲਾਈਟਾਂ ਦੇ ਉੱਪਰ। ਟਾਈਮ ਹੋ ਗਿਆ ਤਿੰਨ ਵੱਜ ਕੇ ਚਾਲੀ ਮਿੰਟ ਜੀ, ਜਿਹਦੇ ਵਿੱਚ ਤੇ ਖਤਮ। ਅੱਜ ਆਪਾਂ ਨੇ ਜੋ ਰਾਈਡਾਂ ਲਾਈਆਂ ਨਾ, ਅੱਜ ਆਪਾਂ ਇਸ ਟਾਈਮ ਹੁਣ ਆਪਾਂ ਬੰਦ ਕਰਤਾ ਕੰਮ। ਕੰਮ ਆਪਣਾ ਅੱਜ ਵੀ ਸਹੀ ਹੋ ਗਿਆ। ਜੇ ਦੇਖਿਆ ਜਾਵੇ ਤਾਂ ਟੋਟਲ ਆਪਣਾ ਅੱਜ ਫੇਰ ਐਪ ਬੰਦ ਹੋਈ ਯਾਰ। ਇਹ ਤੇ ਕੰਮ ਹੋਇਆ ਸੱਤ ਸੌ ਰੁਪਏ ਦਾ। ਆਹ ਦੇਖੋ, ਸੱਤ ਸੌ ਇੱਕ ਦਾ ਤੇ ਤਿੰਨ ਸੌ ਦਾ ਕੰਮ ਕਰਿਆ ਅੱਜ ਆਪਾਂ ਨੇ ਉੱਤੇ ਉਬਰ ਤੇ।
ਉਬਰ ਤੇ ਕਿੱਥੇ ਆਉਂਦਾ? ਆ ਰਿਹਾ ਵਾਲਟ। ਉਹ ਇਹ ਤਾਂ ਮਾਈਨਸ ਵਿੱਚ ਹੈ, ਇਹ ਤਾਂ ਮਾਈਨਸ ਵਿੱਚ ਦਿਖਾਈ ਜਾਂਦਾ। ਆ ਰਿਹਾ ਉੱਪਰ ਦੋ ਸੌ ਬਾਨਵੇਂ, ਦੋ ਸੌ ਬਾਨਵੇਂ ਦਾ ਹੋਇਆ, ਯਾਨੀ ਕਿ ਟੋਟਲ ਸੱਤ ਸੌ ਦਾ ਕੰਮ, ਹਜ਼ਾਰ ਰੁਪਏ ਦਾ ਕੰਮ ਹੋ ਗਿਆ ਅੱਜ ਆਪਣਾ। ਤੇ ਹੁਣ ਆਪਾਂ ਕਰੀਏ ਲਾਈਟ ਹੀ ਬੰਦ ਤੇ ਚੱਲੀਏ ਘਰ ਨੂੰ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।